ਹਾਂਜੀ ਸਤਿ ਸ੍ਰੀ ਅਕਾਲ ਸਾਥੀਓ ਮੈਂ ਡਾਕਟਰ ਹਰਮਨ ਜੀਰਾ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਵੀ ਅਜਵੈਨ ਦਾ ਜੇ ਅਸੀਂ ਪਾਣੀ ਪੀਨੇ ਆ ਤਾਂ ਇਹਦੇ ਨਾਲ ਸਾਡੀ ਸਿਹਤ ਨੂੰ ਬਹੁਤ ਲਾਭ ਮਿਲਦੇ ਆ ਬੜੇ ਬੈਨੀਫਿਟਸ ਮਿਲਦੇ ਆ ਉਹਨਾਂ ਬਾਰੇ ਜਾਣਾਂਗੇ ਤੇ ਪਾਣੀ ਨੂੰ ਬਣਾਉਣਾ ਕਿਵੇਂ ਆ ਇਹਦਾ ਇਸਤੇਮਾਲ ਕਿਵੇਂ ਕਰਨਾ ਉਸ ਬਾਰੇ ਵੀ ਜਾਣਾਂਗੇ ਸੋ ਆਪਣੀ ਜਿਹੜੀ ਇਹ ਪੂਰੀ ਵੀਡੀਓ ਆ ਇਹਨੂੰ ਧਿਆਨ ਨਾਲ ਸੁਣਿਓ ਤੇ ਇੱਕ ਛੋਟੀ ਜੀ ਰਿਕਵੈਸਟ ਆ ਵੀ ਇਹਨੂੰ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾ ਜੋ ਜਿਹੜੀ ਮੈਂ ਜਾਣਕਾਰੀ ਦੇਣ ਜਾ ਰਿਹਾ ਉਹਦਾ ਲਾਭ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਹੋ ਸਕੇ ਸੋ ਇਹਦੇ ਫਾਇਦੇ ਜਾਣਨ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਵੀ ਇਹਦਾ ਪਾਣੀ ਤਿਆਰ ਕਿਵੇਂ ਕਰਨਾ ਹੈ ਸਾਥੀਓ ਇੱਕ ਗਲਾਸ ਪਾਣੀ ਦੇ ਵਿੱਚ ਰਾਤ ਨੂੰ ਤੁਸੀਂ ਇੱਕ ਚਮਚਾ ਅਜਵੈਨ ਦਾ ਭਿਉਂ ਕੇ ਰੱਖ ਦੇਣਾ ਤੇ ਸਵੇਰ ਵੇਲੇ ਇਹ ਜਿਹੜੀ ਭਿਉਂਤੀ ਹੋਈ ਅਜਵੈਨ ਵਾਲਾ ਪਾਣੀ ਆ ਇਹਨੂੰ ਤੁਸੀਂ ਉਬਾਲ ਲੈਣਾ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਇਹਨੂੰ ਪੁਣ ਕੇ ਛਾਣ ਕੇ ਇਹਦੇ ਵਿੱਚ ਤੁਸੀਂ ਇੱਕ ਚੁਟਕੀ ਕਾਲਾ ਨਮਕ ਵੀ ਮਿਲਾ ਸਕਦੇ ਆ। ਇਹ ਨਿੰਬੂ ਦਾ ਰਸ ਵੀ ਅੱਧਾ ਨਿੰਬੂ ਵੀ ਨਚੋੜ ਸਕਦੇ ਆ ਟੇਸਟ ਵਧੀਆ ਬਣਾਉਣ ਵਾਸਤੇ। ਸੋ ਇਹਦਾ ਸਵੇਰੇ ਨਿਰਨੇ ਕਾਲਜ ਇਸਤੇਮਾਲ ਕਰਨ ਦੇ ਨਾਲ ਸਾਨੂੰ ਉਹ ਸਾਰੇ ਲਾਭ ਮਿਲਣਗੇ ਜਿਨ੍ਹਾਂ ਬਾਰੇ ਹੁਣ ਅਸੀਂ ਜਾਣਨ ਲੱਗੇ ਆ। ਸੋ ਸਾਥੀਓ ਆਓ ਜਾਣਦੇ ਵੀ ਇਸ ਅਜਵਾਇਣ ਦੇ ਪਾਣੀ ਦਾ ਜੇ ਅਸੀਂ ਸਵੇਰੇ ਸਵੇਰੇ ਨਿਰਨੇ ਕਾਲਜ ਸੇਵਨ ਕਰਦੇ ਆ ਤਾਂ ਸਾਨੂੰ ਸਾਡੀ ਸਿਹਤ ਨੂੰ ਕਿਹੜੇ-ਕਿਹੜੇ ਬੈਨੀਫਿਟਸ ਕਿਹੜੇ-ਕਿਹੜੇ ਲਾਭ ਮਿਲਦੇ। ਦੋਸਤੋ ਜੇ ਪਹਿਲੇ ਫਾਇਦੇ ਦੀ ਗੱਲ ਕਰੀਏ ਤਾਂ ਅਜਮੈਣ ਦੇ ਵਿੱਚ ਥਾਈਮੋਲ ਨਾਮ ਦਾ ਇੱਕ ਕਹੋ ਵੀ ਕੈਮੀਕਲ ਪਾਇਆ ਜਾਂਦਾ ਕੰਪਾਊਂਡ ਪਾਇਆ ਜਾਂਦਾ ਜਿਹੜਾ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਏ ਸਾਡੇ ਡਾਈਜੈਸਟਿਵ ਜੂਸਸ ਨੂੰ ਸਕ੍ਰੀਟ ਕਰਾਉਂਦਾ ਏ ਐਂਜ਼ਾਈਮ ਬਣਦੇ ਆ ਸੋ ਜਿਹਦੇ ਕਰਕੇ ਕਹੋ ਵੀ ਸਾਡਾ ਜਿਹੜਾ ਹਾਜਮਾ ਉਹ ਵਧੀਆ ਰਹਿੰਦਾ ਏ ਤੇ ਜਿਹੜਾ ਅਫਾਰਾ ਹੁੰਦਾ ਬਲੌਟਿੰਗ ਹੁੰਦੀ ਆ ਉਸ ਤੋਂ ਅਸੀਂ ਬਚੇ ਰਹਿੰਨੇ ਆ ਗੈਸ ਬਦ ਹਜਮੀ ਨਹੀਂ ਹੁੰਦੀ ਸਾਨੂੰ ਸੋ ਇਹਦੇ ਨਾਲ-ਨਾਲ ਜਿਹੜਾ ਅਜਵਾਇਨ ਦਾ ਜੇ ਅਸੀਂ ਪਾਣੀ ਦਾ ਸੇਵਨ ਕਰਦੇ ਆ ਤਾਂ ਇਹ ਮਟਾਪੇ ਨੂੰ ਘੱਟ ਕਰਨ ਵਾਸਤੇ ਵੀ ਬਹੁਤ ਸਹਾਇਤਾ ਕਰਦਾ ਸੋ ਜਿਹੜੇ ਲੋਕਾਂ ਨੇ ਮਟਾਪਾ ਘੱਟ ਕਰਨਾ ਹੈ ਉਹ ਵੀ ਇਹਦਾ ਜ਼ਰੂਰ ਸੇਵਨ ਕਰਨ ਅਜਵਾਇਨ ਦਾ ਪਾਣੀ ਜਦੋਂ ਅਸੀਂ ਸਵੇਰੇ ਨਿਰਨੇ ਕਾਲ ਜੇ ਪੀਂਨੇ ਆ ਤਾਂ ਇਹਦੇ ਨਾਲ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਹਾਈ ਹੋ ਜਾਂਦਾ ਹੈ ਸੋ ਮੈਟਾਬੋਲਿਜ਼ਮ ਦੇ ਵਧਣ ਦੇ ਨਾਲ ਅਸੀਂ ਵਾਧ ਕੈਲਰੀਜ਼ ਜਿਹੜੀਆਂ ਵਾਧੂ ਖਾਧੀਆਂ ਐ ਜਾਂ ਕਈ ਵਾਰੀ ਓਵਰਈਟਿੰਗ ਵੀ ਹੋ ਜਾਂਦੀ ਆ ਉਹਨੂੰ ਅਸੀਂ ਵਧੀਆ ਤਰੀਕੇ ਨਾਲ ਬਰਨ ਕਰ ਪਾਉਨੇ ਆ ਤੇ ਜਿਹੜਾ ਵਾਧੂ ਫੈਟ ਆ ਸਰੀਰ 'ਚ ਉਹ ਵੀ ਬਾਲਿਆ ਜਾਂਦਾ ਏ ਸੋ ਇਹ ਸਾਡੇ ਮੋਟਾਪੇ ਨੂੰ ਵੀ ਘੱਟ ਕਰਦਾ ਏ ਅਜਵੈਨ ਦਾ ਪਾਣੀ ਜੇ ਅਸੀਂ ਇਹਦਾ ਰੋਜ਼ਾਨਾ ਇਹਦਾ ਸੇਵਨ ਕਰਾਂਗੇ ਸੋ ਦੋਸਤੋ ਅਗਲਾ ਫਾਇਦਾ ਵੇਖੀਏ ਤਾਂ ਇਹ ਸਾਨੂੰ ਕਬਜ ਦੀ ਪਰੇਸ਼ਾਨੀ ਲਈ ਵੀ ਬਹੁਤ ਵਧੀਆ ਏ ਸੋ ਕਬਜ ਨੂੰ ਵੀ ਤੋੜਦਾ ਏ ਸੋ ਜਿਨ੍ਹਾਂ ਨੂੰ ਕਬਜ ਦੀ ਪਰੇਸ਼ਾਨੀ ਹੋ ਰਾਤ ਨੂੰ ਸੌਣ ਤੋਂ ਪਹਿਲਾਂ ਇਹਦਾ ਜ਼ਰੂਰ ਸੇਵਨ ਕਰਨੇ ਤੇ ਪਾਣੀ ਦਾ ਤੇ ਸਵੇਰੇ ਉੱਠ ਕੇ ਨਿਰਨੇ ਕਾਲ ਜੇ ਇਹਦਾ ਸੇਵਨ ਕਰਨੇ ਤੇ ਨਾਲ ਕਬਜ ਵੀ ਦੂਰ ਹੁੰਦੀ ਆ ਇਦੇ ਨਾਲ ਨਾਲ ਸਾਥੀਓ ਰੈਸਪੀਰੇਟਰੀ ਸਿਸਟਮ ਵਾਸਤੇ ਵੀ ਬਹੁਤ ਵਧੀਆ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਆ ਜਾਂ ਰੇਸ਼ਾ ਵੱਧ ਬਣਦਾ ਏ ਸੋ ਉਹਨਾਂ ਵਾਸਤੇ ਵੀ ਅਜਮੈਣ ਦਾ ਪਾਣੀ ਬਹੁਤ ਵਧੀਆ ਏ ਤੇ ਜਿਹੜੀਆਂ ਸੀਜ਼ਨਲ ਇਨਫੈਕਸ਼ਨ ਹੋ ਜਾਂਦੀਆਂ ਉਹਨਾਂ ਲਈ ਵੀ ਬਹੁਤ ਫਾਇਦੇਮੰਦ ਦਾ ਸੋ ਜਿਨ੍ਹਾਂ ਨੂੰ ਰੈਸਪੀਰੇਟਰੀ ਦਿੱਕਤ ਆ ਜ਼ੁਕਾਮ ਰੇਸ਼ਾ ਜ਼ਿਆਦਾ ਬਣਦਾ ਏ ਰਾਤ ਨੂੰ ਸੌਣ ਤੋਂ ਪਹਿਲਾਂ ਇਹਦਾ ਜਿਹੜਾ ਅਜਮੈਣ ਦਾ ਪਾਣੀ ਆ ਇਹਦਾ ਜ਼ਰੂਰ ਸੇਵਨ ਕਰਨ ਕੋਸਾ ਜਾ ਕਰਕੇ ਇਹਨੂੰ ਇਹਦਾ ਸੇਵਨ ਕਰਨ ਇਹਦੇ ਨਾਲ ਤੁਹਾਨੂੰ ਸਾਚ ਜਿਹੜੀ ਦਿੱਕਤ ਆ ਉਹ ਚ ਵੀ ਆਰਾਮ ਮਿਲੂਗਾ ਤੇ ਤੁਹਾਡੇ ਜਿਹੜਾ ਰੇਸ਼ਾ ਅੰਦਰ ਜੰਮਿਆ ਏ ਸਾਹ ਦੇ ਰਸਤੇ ਉਹ ਵੀ ਕਲੀਅਰ ਹੁੰਦਾ ਏ ਸੋ ਇਹਦੇ ਨਾਲ ਨਾਲ ਸਾਥੀਓ ਇਹ ਸਾਡੇ ਐਂਟੀ ਇਨਫਲੇਮੇਟਰੀ ਹੋਣ ਕਰਕੇ ਇਹ ਸਾਡੇ ਜੋੜਾਂ ਵਾਸਤੇ ਬਹੁਤ ਵਧੀਆ ਏ ਸੋ ਇੱਕ ਛੋਟੀ ਜਿਹੀ ਰਿਕਵੈਸਟ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਉਹ ਪਹੁੰਚ ਸਕੇ ਸੋ ਸਾਡੇ ਐਂਟੀ ਇਨਫਲੇਮੇਟਰੀ ਹੋਣ ਕਰਕੇ ਜਿਹਨਾਂ ਨੂੰ ਆਰਥਰਾਇਟਿਸ ਦਾ ਦਰਦ ਰਹਿੰਦਾ ਏ ਜੋੜਾਂ ਦਾ ਦਰਦ ਰਹਿੰਦਾ ਏ ਉਨਾਂ ਲਈ ਵੀ ਬਹੁਤ ਵਧੀਆ ਏ ਤੇ ਜਿੰਨਾ ਔਰਤਾਂ ਨੂੰ ਮਹਾਵਾਰੀ ਸਮੇਂ ਦਰਦ ਰਹਿੰਦੀ ਆ ਪੇਨ ਰਹਿੰਦੀ ਆ ਉਹਨਾਂ ਵਾਸਤੇ ਵੀ ਬਹੁਤ ਵਧੀਆ ਅਜਮੈਣ ਦਾ ਪਾਣੀ ਸੋ ਇਹ ਉਸ ਦਰਦ ਨੂੰ ਵੀ ਘੱਟ ਕਰਦਾ ਜਿਹੜੀ ਪੀਰੀਅਡਸ ਦੌਰਾਨ ਹੁੰਦੀ ਏ ਇਹਦੇ ਨਾਲ ਨਾਲ ਸਾਥੀਓ ਅਜਮੈਣ ਦਾ ਪਾਣੀ ਸਾਡੇ ਹਾਰਟ ਲਈ ਵੀ ਦਿਲ ਵਾਸਤੇ ਬਹੁਤ ਵਧੀਆ ਏ ਜਿੰਨਾ ਲੋਕਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਏ ਉਹਨੂੰ ਵੀ ਇਹ ਘੱਟ ਕਰਦਾ ਕਿਉਂਕਿ ਅਜਮੈਣ ਦੇ ਵਿੱਚ ਪੋਟਾਸ਼ੀਅਮ ਬਹੁਤ ਵਧੀਆ ਹੁੰਦਾ ਏ ਸੋ ਪੋਟਾਸ਼ੀਅਮ ਵਧੀਆ ਹੋਣ ਕਰਕੇ ਇਹ ਸੋਡੀਅਮ ਦੇ ਇਫੈਕਟ ਨੂੰ ਕਾਊਂਟਰ ਕਰਦਾ ਜਿਹੜਾ ਅਸੀਂ ਨਮਕ ਸੋਡੀਅਮ ਖਾ ਜਾਂਦੇ ਆ ਸੋ ਇਹ ਸਾਡੇ ਬੀਪੀ ਨੂੰ ਰੈਗੂਲੇਟ ਕਰਨ 'ਚ ਸਾਡੀ ਸਹਾਇਤਾ ਕਰਦਾ ਹੈ ਤੇ ਸਾਡੇ ਸਰੀਰ ਚੋਂ ਸਾਥੀਓ ਹਾਨੀਕਾਰਕ ਪਦਾਰਥਾਂ ਨੂੰ ਵੀ ਬਾਹਰ ਕੱਢਦਾ ਹੈ ਐਂਟੀਆਕਸੀਡੈਂਟ ਵੀ ਬਹੁਤ ਵਧੀਆ ਹੁੰਦੇ ਆ ਜਮਾਇਨ ਦੇ ਵਿੱਚ ਜਦੋਂ ਅਸੀਂ ਇਹਦੇ ਪਾਣੀ ਦਾ ਸੇਵਨ ਕਰਦੇ ਆ ਤਾਂ ਫਲਸ਼ ਆਊਟ ਹੁੰਦੇ ਸਾਡੇ ਅੰਦਰੋਂ ਟੌਕਸਿਨਸ ਲਿਵਰ ਨੂੰ ਵੀ ਸਾਫ਼ ਕਰਦਾ ਏ ਲਿਵਰ ਦੀ ਸਿਹਤ ਨੂੰ ਵੀ ਵਧੀਆ ਰੱਖਦਾ ਜੇ ਅਸੀਂ ਰੋਜ਼ਾਨਾ ਅਜਵੈਨ ਦੇ ਪਾਣੀ ਦਾ ਸੇਵਨ ਕਰਾਂਗੇ ਇਹਦੇ ਨਾਲ ਨਾਲ ਇਹ ਸਾਡੀ ਇਮਿਊਨਿਟੀ ਨੂੰ ਵੀ ਵਧੀਆ ਬਣਾਉਂਦਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵੀ ਵਧੀਆ ਬਣਦੀ ਆ ਤੇ ਇਹਦੇ ਚ ਐਂਟੀਮਾਈਕਰੋਬੀਅਲ ਪ੍ਰੋਪਰਟੀ ਹੁੰਦੀ ਆ ਭਾਵੇਂ ਮਾੜੇ ਮੋਟੇ ਕਟਾਣੂ ਬੈਕਟੀਰੀਆ ਉਹਨਾਂ ਨੂੰ ਮਾਰ ਦਿੰਦਾ ਸੋ ਮੂੰਹ ਦੀ 스ਮੈਲ ਵੀ ਜਿੰਨਾਂ ਨੂੰ ਆਉਂਦੀ ਆ ਜਾਂ ਦੰਦਾਂ ਚ ਜਿੰਨਾਂ ਦੇ ਕੋਈ ਅ ਮਸੂੜਿਆਂ ਚ ਪ੍ਰੋਬਲਮ ਹੈਗੀ ਆ ਉਸ ਵਾਸਤੇ ਵੀ ਬਹੁਤ ਵਧੀਆ ਏ ਸਾਡੇ ਸਮੈਲ ਨੂੰ ਵੀ ਸਹੀ ਕਰਦਾ ਏ ਤੇ ਮਸੂੜਿਆਂ ਦੀ ਇਨਫੈਕਸ਼ਨ ਵਾਸਤੇ ਵੀ ਬਹੁਤ ਵਧੀਆ ਕਿਉਂਕਿ ਇਹਦੇ ਚ ਐਂਟੀਮਾਈਕਰੋਬੀਅਲ ਪ੍ਰੋਪਰਟੀਆਂ ਹੁੰਦੀਆਂ ਸੋ ਸਾਥੀਓ ਇਹਦਾ ਸੇਵਨ ਜਰੂਰ ਕਰਕੇ ਵੇਖਿਓ ਤੁਹਾਨੂੰ ਜਰੂਰ ਇਹ ਲਾਭ ਮਿਲਣਗੇ ਸੋ ਇਹ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ ਸੋ ਇਜਾਜ਼ਤ ਦਿਓ ਧੰਨਵਾਦ